ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਅਹਿਮ ਯੋਗਦਾਨ ਪਾਉਣ ਕਰਕੇ ਸਰਕਾਰੀ senior secondary smart school Kalanaur ਦੇ ਕੰਪਿਊਟਰ ਅਧਿਆਪਕ ਸੰਜੀਵ ਕੁਮਾਰ ਤੁਲੀ ਨੂੰ ਅਧਿਆਪਕ ਰਾਜ ਪੁਰਸਕਾਰ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਗਿਆ। ਅਧਿਆਪਕ ਸੰਜੀਵ ਕੁਮਾਰ ਤੁਲੀ ਨੇ ਲਗਭਗ ਡੇਢ ਸੌ ਤੋਂ ਵੱਧ ਵਿਦਿਆਰਥੀਆਂ ਨੂੰ ਗਾਈਡ ਕਰਕੇ ਇੰਟਰਨੈਸ਼ਨਲ ਪੱਧਰ ਦੀ ਤਿਆਰੀ ਕਰਵਾ ਕੇ ਇੰਟਰਨੈਸ਼ਨਲ ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਵਿੱਚ ਲੱਖਾਂ ਰੁਪਏ ਦੀ ਸਕਾਲਰਸ਼ਿਪ ਪ੍ਰਾਪਤ ਕਰਕੇ ਕੰਪਿਊਟਰ ਸਾਇੰਸ ਅਤੇ ਟੈਕਨੀਕਲ ਕੋਰਸਾਂ ਦੇ ਵਿੱਚ ਦਾਖਲਾ ਲੈਣ ਦੇ ਕਾਬਿਲ ਬਣਾਇਆ। ਸੋ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਦੇ ਨਾਲ ਮਿਲ ਕੇ ਤੇਰਾਂ ਦੇਸ਼ਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕੀਤਾ ਗਿਆ ਅਤੇ ਅਮਰੀਕਾ ਦੇ ਵਾਈਟ ਹਾਊਸ ਅਤੇ ਨਾਸਾ ਤੱਕ ਆਪਣੇ ਸਰਕਾਰੀ ਸਕੂਲ ਦਾ ਨਾਮ ਵੀ ਪਹੁੰਚਾਇਆ।
ਮੇਰਾ ਨਾਮ ਸੰਜੀਵ ਕੁਮਾਰ ਤੁਲੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਕੰਪਿਊਟਰ ਫੈਕਲਟੀ ਦੀਆਂ ਸੇਵਾਵਾਂ ਨਿਭਾ ਰਿਹਾ ਹਾਂ ਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿਭਾਗ ਵਿੱਚ ਵਧੀਆ ਸੇਵਾਵਾਂ ਦੇਣ ਕਰਕੇ, ਸਮਾਜ ਨੂੰ ਸੇਧ ਦੇਣ ਕਰਕੇ ਤੇ ਹੋਰ ਜਿਹੜੀਆਂ ਐਕਸਟਰਾ ਐਕਟੀਵਿਟੀ ਜਿਹੜੀਆਂ ਬਤ- ਬਤੌਰ ਜਿਹੜੀਆਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇਣ ਕਰਕੇ ਮੈਨੂੰ ਪੰਜਾਬ ਸਰਕਾਰ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਅਵਾਰਡ ਨਾਲ ਨਵਾਜਿਆ ਹੈ। ਮੈਂ ਬਹੁਤ ਬਹੁਤ ਸ਼ੁਕਰੀਆ ਮਾਨਯੋਗ ਮੁੱਖ ਮੰਤਰੀ ਜੀ ਦਾ, ਮਾਨਯੋਗ ਸਿੱਖਿਆ ਮੰਤਰੀ ਜੀ ਦਾ ਤੇ ਸਾਡੇ ਜਿਹੜੇ ਆ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਦਾ। ਬੱਚੇ ਜਿਹੜੇ ਆ ਇੰਟਰਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਵਿਦ ਸਕਾਲਰਸ਼ਿਪ ਲੱਖਾਂ ਰੁਪਏ ਦੀ ਸਕਾਲਰਸ਼ਿਪ ਜਿਹੜੀ ਉਹ ਲੈ ਚੁੱਕੇ ਨੇ। ਦੋ ਹਜ਼ਾਰ ਤੋਂ ਵੱਧ ਬੱਚੇ ਨੂੰ ਗਾਈਡ ਕਰਕੇ ਉਹਨਾਂ ਨੂੰ ਇੰਜੀਨੀਅਰ, ਡਾਕਟਰ ਤੇ ਵੱਖ-ਵੱਖ ਹੋਰ ਟੈਕਨੀਕਲ ਕੋਰਸਾਂ 'ਚ, ਪ- ਪੁਲਿਸ ਲਾਈਨ 'ਚ ਆਰਮੀ ਅਫਸਰ ਜਿਹੜੇ ਆ ਉਹਨਾਂ ਨੂੰ ਗਾਈਡ ਕਰਕੇ ਉਹ ਬਣਾ ਚੁੱਕਾ ਤੇ ਬਾਕੀ ਜਿਹੜੇ ਆ ਲਗਾਤਾਰ ਹੀ ਮੇਰੀ ਕੋਸ਼ਿਸ਼ ਜਿਹੜੀ ਆ ਉਹ ਜਾਰੀ ਹੈ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ।
ਪੰਜਾਬ ਸਿੱਖਿਆ ਵਿਭਾਗ ਪੰਜਾਬ ਦੇ ਨਾਲ ਮਿਲ ਕੇ ਤੇ ਤੇਰਾਂ ਕੰਟਰੀਆਂ ਦੇ ਵਿੱਚ ਮੈਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਲਈ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ ਤੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਇਹਦੇ ਵਿੱਚ ਮੁੱਖ ਕੰਟਰੀਆਂ ਨੇ ਤੇ ਉਹਦੇ ਵਿੱਚ ਜਿਹੜੀਆਂ ਪੰਜਾਬੀ ਮੂਲ ਜਿਹੜੇ ਬੰਦੇ ਆ, ਜਿਹੜੇ ਡਾਕਟਰ, ਇੰਜੀਨੀਅਰ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਨਾਲ ਜੁੜਦੇ ਆ ਜਾਂ ਉੱਥੇ ਵਪਾਰ ਕਰ ਰਹੇ ਆ ਜਾਂ ਉੱਥੇ ਸਟੱਡੀ ਕਰ ਰਹੇ ਆ, ਉਹਨਾਂ ਦੇ ਥ- ਉਹਨਾਂ ਨਾਲ ਕੰਟੈਕਟ ਕੀਤਾ ਜਾ ਰਿਹਾ ਤੇ ਫਿਰ ਉਹਨਾਂ ਦੇ ਥਰੂ ਉੱਥੇ ਸਾਈਨ ਬੋਰਡ ਲਗਾਏ ਜਾ ਰਹੇ ਆ। ਉਹ ਪੰਜਾਬੀ ਭਾਸ਼ਾ ਜਿਹੜੀ ਆ ਉਹ ਉੱਪਰ ਸਾਈਨ ਬੋਰਡ ਦੇ ਬਿਲਕੁਲ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਪਰ ਲਗਾਈ ਜਾਏ ਤੇ ਬਾਕੀ ਜਿਹੜੀਆਂ ਭਾਸ਼ਾਵਾਂ ਥੱਲੇ ਥੱਲੇ ਕੀਤੀਆਂ ਜਾਣ ਤੇ ਪੰਜਾਬੀ ਜਿਹੜੇ ਆ ਮੂਲ ਦੇ ਜਿਹੜੇ ਜੋ ਉੱਥੇ ਲੋਕ ਆ, ਜੋ ਉੱਥੇ ਵਸ ਚੁੱਕੇ ਨੇ, ਪਰਮਾਨੈਂਟਲੀ ਵਸ ਚੁੱਕੇ ਨੇ, ਤੇ ਉਹਨਾਂ ਦੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹਨਾਂ ਦੇ ਆਪਣੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਪੰਜਾਬੀ ਜ਼ਰੂਰ ਬੋਲਣ, ਕਿਉਂਕਿ ਜੇ ਉਹ ਪੰਜਾਬੀ ਬੋਲਣਗੇ ਤੇ ਉਹ ਪੰਜਾਬੀ ਨਾਲ ਜੁੜਨਗੇ ਤੇ ਜੇ ਪੰਜਾਬੀ ਨਾਲ ਜੁੜਨਗੇ ਤੇ ਪੰਜਾਬ ਨਾਲ ਜੁੜਨਗੇ ਤੇ ਪੰਜਾਬ ਪੰਜਾਬੀਅਤ ਦੀ ਸੇਵਾ ਕਰਨਗੇ। ਸਰ, ਲਗਭਗ ਜੇ ਡੇਢ ਸੌ ਤੋਂ ਵੱਧ ਇੰਟਰਨੈਸ਼ਨਲ ਲੈਵਲ ਤੇ ਆ ਤੇ ਦੋ ਹਜ਼ਾਰ ਦੇ ਲ- ਕਰੀਬ ਲਗਭਗ ਜਿਹੜੇ ਆ ਬੱਚੇ ਆ ਉਹ ਪੰਜਾਬ ਸਟੇਟ ਤੇ ਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਨੂੰ ਤਿਆਰੀ ਕਰਵਾ ਕੇ, ਗਾਈਡ ਕਰਵਾ ਕੇ ਉਹਨਾਂ ਨੂੰ ਕੋਰਸ ਕਰਵਾ ਚੁੱਕੇ ਆ ਤੇ ਉਹਦੇ ਵਿੱਚ ਲਗਾਤਾਰ ਬੱਚੇ ਜਦੋਂ ਕੋਰਸ ਕਰ ਰਹੇ ਨੇ ਤੇ ਉੱਚ ਉਪਲਬਧੀਆਂ ਤੇ ਹਾਸਲ ਕਰ ਰਹੇ ਆ, ਜੋਬ ਹਾਸਲ ਕਰ ਰਹੇ, ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਜਾ ਰਹੇ ਨੇ, ਪੰਜਾਬ ਗੌਰਮੈਂਟ ਦੇ ਵਿੱਚ ਜਾ ਰਹੇ ਨੇ, ਸੈਂਟਰ ਗੌਰਮੈਂਟ ਦੇ ਵਿੱਚ ਜਾ ਰਹੇ ਨੇ ਤੇ ਵੱਖ-ਵੱਖ ਲੈਵਲ ਤੇ ਜਿਹੜਾ ਕੰਪੀਟੀਸ਼ਨ ਕਲੀਅਰ ਕਰ ਰਹੇ ਨੇ।
ਸਰ, ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਜੋ ਮੈਂ ਪਰਸਨਲ ਫੀਲ ਕਰਦਾ ਕਿ ਉਹਨਾਂ ਨੂੰ ਇੱਕ ਕਾਉਂਸਲਿੰਗ ਦੀ, ਗਾਈਡਲਾਈਨ ਦੀ ਜਿਹੜੀ ਆ ਉਹ ਲੋੜ ਹੈ, ਕਿਉਂਕਿ ਜੇ ਆਪਾਂ ਬੱਚੇ ਨੂੰ ਕਾਉਂਸਲਿੰਗ ਕਰਦੇ ਹਾਂ, ਗਾਈਡਲਾਈਨ ਕਰਦੇ ਹਾਂ, ਉਹਨੂੰ ਰਾਹ ਦਿਖਾਉਂਦੇ ਹਾਂ, ਕਿਉਂਕਿ ਬੱਚਾ ਜਦੋਂ ਸਿੱਖਦਾ ਸਭ ਤੋਂ ਵੱਧ ਆਪਣੇ ਆਲੇ ਦੁਆਲੇ ਤੋਂ ਸਿੱਖਦਾ ਅਤੇ ਆਪਣੇ ਹਮ ਉਮਰ ਤੋਂ ਸਿੱਖਦਾ, ਖਾਣ ਪੀਣ, ਰਹਿਣ ਬਹਿਣ ਸਹਿਣ। ਜਦੋਂ ਉਹ ਕੋਈ ਚੀਜ਼ ਇੱਦਾਂ ਦੀ ਦੇਖ ਲੈਂਦਾ, ਪ੍ਰਭਾਵਿਤ ਹੋ ਜਾਂਦਾ ਕਿ ਇਹ ਆਪਾਂ ਜਿਹੜੀ ਆ ਉਹ ਘੱਟ ਐਜੂਕੇਸ਼ਨ ਪ੍ਰਾਪਤ ਕਰਨ ਦੇ ਬਾਵਜੂਦ ਉਹ ਚਾਹੁੰਦਾ ਕਿ ਮੈਂ ਬਾਹਰ ਜਾਵਾਂ ਅਤੇ ਬਾਹਰ ਜਾ ਕੇ ਜਿਹੜੇ ਆ ਉਹ ਪੈਸੇ ਕਮਾਵਾਂ। ਅਤੇ ਬਟ ਜੇ ਉਹਨਾਂ ਨੂੰ ਗਾਈਡ ਕੀਤਾ ਜਾਏ ਕਿ ਤੁਸੀਂ ਇੱਥੇ ਰਹਿ ਕੇ ਬਾਹਰ ਲੇਬਰ ਦੇ ਰੂਪ 'ਚ ਜਾਣਾ ਨਹੀਂ ਆ, ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਉੱਚ ਸਿੱਖਿਆ ਵਾਸਤੇ ਜਾਓ, ਕੰਪੀਟੀਸ਼ਨ ਵਾਸਤੇ ਜਾਓ, ਤਾਂ ਜੋ ਤੁਹਾਡਾ ਮਾਨ ਸਨਮਾਨ ਜਿਹੜਾ ਉਹ ਬਣਿਆ ਰਹੇ। ਅਤੇ ਇਸ ਕਰਕੇ ਬੱਚਿਆਂ ਨੂੰ ਗਾਈਡ ਕਰਨ ਦੀ ਬਹੁਤ ਲੋੜ ਆ, ਕਾਉਂਸਲਿੰਗ ਦੀ। ਬੱਚਿਆਂ ਨੂੰ ਲਗਾਤਾਰ ਛੇਵੀਂ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਜੇ ਆਪਾਂ ਬੱਚੇ ਦੀ ਕਾਉਂਸਲਿੰਗ ਕਰ ਦਿੰਦੇ ਹਾਂ, ਤੇ ਮੈਨੂੰ ਨਹੀਂ ਉਮੀਦ ਕੋਈ ਬੱਚਾ ਜੇ ਇਹ ਸੋਚੇਗਾ ਕਿ ਮੈਂ ਪਲੱਸ ਟੂ ਬਾਹਰ ਜਾਣਾ ਜੀ, ਬਾਹਰ ਜਾ ਕੇ ਲੇਬਰ ਕਰਨੀ ਹੈ ਜੀ, ਪੈਸੇ ਕਮਾਉਣੇ। ਬੱਚਾ ਸੋਚੇਗਾ ਮੈਂ ਬਾਹਰ ਜਾ ਕੇ ਉੱਚ ਸਿੱਖਿਆ ਹਾਸਲ ਕਰਨੀ ਹੈ ਜਾਂ ਮੈਂ ਇੱਥੇ ਰਹਿ ਕੇ ਉੱਚ ਸਿੱਖਿਆ ਹਾਸਲ ਕਰਨੀ ਹੈ, ਉਸ ਤੋਂ ਬਾਅਦ ਮੈਂ ਅਫਸਰ ਬਣਨਾ ਤੇ ਵੱਡਾ ਅਫਸਰ ਬਣਨਾ। ਤੇ ਵੱਡੇ ਅਫਸਰ ਦੇ ਵਿੱਚ ਪੀ ਪੀ ਐਸ ਸੀ ਆਉਂਦੇ ਆ, ਯੂ ਪੀ ਐਸ ਸੀ ਹੁੰਦੇ ਆ, ਆਈ ਏ ਐਸ ਹੁੰਦੇ ਆ, ਤੇ ਬੱਚੇ ਕਰ ਸਕਦੇ ਆ। ਬੱਚੇ ਬੱਚੇ 'ਚ ਕੈਲੀਬਰ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਸਿਰਫ ਉਹਨਾਂ ਨੂੰ ਗਾਈਡਲਾਈਨ ਦੀ ਲੋੜ ਹੈ ਤੇ ਚੰਗੀ ਜਿਹੜੀ ਸਿੱਖਿਆ ਜਿਹੜੀ ਆ, ਕੁਆਲਿਟੀ ਦੀ ਸਿੱਖਿਆ ਜਦੋਂ ਆਪਾਂ ਬੱਚਿਆਂ ਨੂੰ ਦਾਂਗੇ ਤੇ ਮੈਨੂੰ ਲੱਗਦਾ ਬੱਚੇ ਜ਼ਰੂਰ ਗਏ।